ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਘੜਕਾ ਤੇ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੰਮ੍ਰਿਤ ਵੀਰ ਕੋਲ ਆਏ ਆ ਦੋਸਤੋ, ਤੇ ਚੋਹਲਾ ਸਾਹਿਬ ਬਿਲਕੁਲ ਨਜ਼ਦੀਕ, ਪੱਖੂਪੁਰਾ ਪਿੰਡ ਬਿਲਕੁਲ ਲਾਗੇ ਆ, ਤੇ ਘੜਕੇ ਪਿੰਡ ਤੁਸੀਂ ਖਾਸ ਵਿਜ਼ਿਟ ਕਰਨੀ ਆ। ਥੋੜਾ ਜਿਹਾ ਵਕਫਾ ਪੈ ਗਿਆ ਵੀਰ ਅਮਰਤ ਨੂੰ। ਪਸ਼ੂ ਦੋਸਤੋ ਇਸੇ ਤਰ੍ਹਾਂ ਹੀ ਕੋਈ ਰੂਟੀਨ ਦੇ ਵਿੱਚ ਦੋ ਚਾਰ ਨਗ ਆਉਂਦੇ ਜਾਂਦੇ ਰਹੇ ਆ। ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਤੁਹਾਨੂੰ ਦਿਖਾਈਆਂ ਨੇ ਇਸ ਘਰੋਂ। ਅੱਜ ਇਸ ਵੀਡੀਓ ਦੇ ਵਿੱਚ ਨਗ ਬੇਸ਼ੱਕ ਆਪਾਂ ਤੁਹਾਨੂੰ ਦੋ ਦਿਖਾਉਣੇ ਆ। ਇੱਕ ਬਹੁਤ ਖੂਬਸੂਰਤ ਵੱਛੀ ਦਿਖਾਵਾਂਗੇ ਤੁਹਾਨੂੰ, ਠੀਕ ਹੈ ਜੀ। ਮੂੰਹੋਂ ਦੰਦੀ ਦੋ ਦੰਦ, ਪਿਓਰ ਦੋ ਦੰਦ, ਤੇ ਦੋ ਦੇ ਵੀ ਬਰਾਬਰ ਨਹੀਂ ਅਜੇ ਕੀਤੇ ਗਏ, ਤੇ ਗਿਰ ਬਰੀਡ ਦੇ ਵਿੱਚ ਇਹ ਵੱਛੀ ਹੋਵੇਗੀ, ਠੀਕ ਹੈ ਜੀ। ਸੋ ਪੂਰੀ ਡਿਟੇਲ ਆਪਾਂ ਅੰਮ੍ਰਿਤ ਵੀਰ ਤੋਂ ਲੈ ਕੇ ਤੁਹਾਡੇ ਨਾਲ ਫੁੱਲ ਜਾਣਕਾਰੀ ਜਿਹੜੀ ਸਾਂਝੀ ਕਰ ਦਿਆਂਗੇ। ਤੇ ਅੱਗੋਂ ਮੇਰਾ ਭਰਾ ਕੋਈ ਵੀ ਇੱਥੇ ਆਣ ਕੇ ਵੇਖਣਾ ਚਾਹੁੰਦਾ, ਤਸੱਲੀ ਕਰਨੀ ਚਾਹੁੰਦਾ, ਤੇ ਟਿੱਪ ਕੇ ਤੁਸੀਂ ਤਸੱਲੀ ਕਰ ਲਿਓ। ਪਲੂਣ ਵੱਛੀ ਨੇ ਸੂਣਾ। ਸੋ ਤਿਆਰੀ, ਕਿੰਨਾ ਸਮਾਂ ਬਾਕੀ ਆ, ਤੇ ਬਾਕੀ ਦੋਸਤੋ ਕਿੰਨੀ ਉਮਰ ਆ ਇਸ ਵੱਛੀ ਦੀ, ਉਹ ਸਾਰੀ ਡਿਟੇਲ ਜਿਹੜੀ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਇੱਧਰ ਇੱਕ ਸਾਹੀਵਾਲ ਕ੍ਰਾਸ ਅੰਗ ਦੇ ਵਿੱਚ ਵਹਿੜ ਤੁਹਾਨੂੰ ਦਿਖਾ ਦਾਂਗੇ। ਇਹ ਵੀ ਹਜੇ ਕਰਮਾਂ ਵਾਲੀ ਹਜੇ ਸਮਾਂ ਦੋਸਤੋ ਲੈਂਦੀ ਆ। ਬਾਕੀ ਤੁਸੀਂ ਵੇਖ ਕੇ ਹਵਾਨਾ ਲੇਵਾ ਜੱਜਮੈਂਟ ਕਰ ਜਾਓਗੇ। ਹਜੇ ਸਮਾਂ ਇਹਦਾ ਪੈਂਡਿੰਗ ਆ, ਉਹ ਵੀ ਪੁੱਛ ਲਾਂਗੇ ਕਿੰਨਾ ਕੁ ਸਮਾਂ ਬਾਕੀ ਆ। ਅੱਜ ਤਰੀਕ 18 ਦਸੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਆ। ਸਮਾਂ ਕੋਈ ਮਾਰਨਿੰਗ ਆ ਜਾਂ ਦੁਪਹਿਰ ਦੇ ਕੋਈ 12:10 15 ਮਿੰਟ ਦਾ ਜਿਹੜਾ ਸਮਾਂ ਹੈ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਅੰਮ੍ਰਿਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੋ?
ਬਹੁਤ ਵਧੀਆ ਅੰਮ੍ਰਿਤ, ਠੀਕ ਠਾਕ ਜੀ?
ਬਹੁਤ ਵਧੀਆ ਭਰਾ ਜੀ।
ਅੱਛਾ ਅੰਮ੍ਰਿਤ, ਮਾਲ ਇਸੇ ਤਰ੍ਹਾਂ ਕੋਈ ਦੋ ਚਾਰ ਨਗ ਆਉਂਦੇ ਜਾਂਦੇ ਰਹੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਬਾਕੀ ਮੈਨੂੰ ਲੱਗਦਾ ਵੀ ਚਲੋ ਵਪਾਰੀ ਵੀਰ ਵੀ ਕਾਫੀ ਜੁੜੇ ਆ, ਕੋਈ ਆ ਜਾਂਦੇ ਰਹੇ, ਪਸ਼ੂ ਵੇਚ ਜਾਂਦੇ ਰਹੇ ਆਪਣੇ ਕੋਲੋਂ।
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰੇ, ਕੱਲ ਵੀ ਦੋ ਵਹਿੜਾਂ ਹੈਗੀਆਂ, ਵੀਰ ਭਰਾ ਵੇਚਣ ਵਾਲਾ ਵੀਰ ਹੀ ਲੈ ਗਿਆ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਇਹਨਾਂ ਵੀ ਚਲੋ ਕੋਈ ਵੀਡੀਓ ਆਪਣੇ ਤੇ ਭੈਣ ਭਰਾ ਪੁਰਾਣੇ ਵੀ ਬਹੁਤ ਜੁੜੇ ਆ।
ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਪਤਾ ਕਾਫੀ ਟਾਈਮ ਹੋ ਗਿਆ ਵੀਡੀਓ ਪਾਉਂਦੇ ਨੂੰ।
ਤੇ ਹਾਂ, ਅੱਛਾ ਅੰਮ੍ਰਿਤ, ਇੱਕ ਤਾਂ ਬਹੁਤ ਖੂਬਸੂਰਤ ਜਿਹੜੀ ਇਹ ਵੱਛੀ ਆਪਾਂ ਲੈ ਕੇ ਆਂਦੀ ਆ, ਠੀਕ ਆ ਜੀ, ਇਹਦੀ ਗੱਲ ਵੀ ਆਪਾਂ ਕਰਨੀ ਆ।
ਹਾਂਜੀ ਹਾਂਜੀ ਵੀਰੇ, ਘੇਰ ਚ।
ਬੜੀ ਪਿਆਰੀ ਵੱਛੀ ਆ ਗਿਰ ਬਰੀਡ ਦੇ ਵਿੱਚ। ਵੈਸੇ ਲੱਭਦੇ ਲੁੱਭਦੇ ਪਸ਼ੂ ਬਹੁਤ ਘੱਟ ਨੇ।
ਹਾਂਜੀ ਹਾਂਜੀ ਵੀਰੇ, ਇਹ ਰਾਜਸਥਾਨ ਦੇ ਏਰੀਏ 'ਚ ਹੀ ਆ ਜ਼ਿਆਦੀਆਂ।
ਹਾਂ ਆਹ
ਵੇਖੋ ਠੰਡੀ ਧੀਰੀ ਬੜੀ।
ਲਓ ਵੀ ਦੋਸਤੋ, ਗਿਰ ਬਰੀਡ ਦੇ ਵਿੱਚ ਦੋਸਤੋ ਇਹ ਵੱਛੀ ਤੁਹਾਨੂੰ ਦਿਖਾ ਦਿਆਂਗੇ।
ਹਾਂ,
ਇਹ ਪਿਓਰ ਜਿਹੜੀ ਦੋ ਦੰਦ ਆ, ਠੀਕ ਆ ਜੀ, ਦੋ ਦੰਦ ਦੇ ਬਰਾਬਰ ਕਰਦੀ ਪਈ ਆ।
ਵੇਖੋ ਠੰਡੀ ਧੀਰੀ ਵੀ।
ਆਹ ਦੇਖੋ ਜੀ, ਸੋ ਬਿਲਕੁਲ ਸੀਲੀਆਂ ਸ਼ਰੀਫੀਆਂ ਤੁਸੀਂ ਕਰੋ ਚੈੱਕ। ਵੱਛੀ ਬਹੁਤ ਪਿਆਰੀ ਆ।
ਇਹ ਨਹੀਂ ਹੈ ਕਿ ਛੜ ਲੱਤ ਵਾਲੀ ਲੈ, ਬੋਲੀ ਜ਼ਿਆਦਾ ਚੰਗੀ, ਸੀਲ ਸੂਲ ਬੜੀ, ਪਹਿਲਣ ਵੱਛੀ ਆ, ਦਿਨ ਖੜਦੀ ਬਸ।
ਹਾਂ, ਪਹਿਲਾ ਪਹਿਲਾ ਸੂਆ ਸੂੰਦੀ ਹੈ।
ਹਾਂਜੀ, ਦੋ ਦੰਦ ਪਿਓਰ ਆ
ਹਾਂ, ਉਮਰ ਵੀ ਇਹਦੀ ਬਿਲਕੁਲ ਲਵੀ ਜੀ ਆ, ਵੀ ਦੋ ਦੰਦ ਹੀ ਆ। ਆਹ ਦੇਖੋ, ਹਾਂ ਆਹ ਦੇਖੋ ਜੀ,
ਹਜੇ, ਦੋ ਦੇ ਬਰੋਬਰ ਕਰਨ ਦੀ।
ਹਾਂ ਬਰੋਬਰ ਕਰਦੀ ਪਈ ਆ।
ਹਾਂਜੀ
ਲਓ ਦੋਸਤੋ, ਗਿਰ ਬਰੀਡ ਦੇ ਵਿੱਚ ਇਹ ਵੱਛੀ ਵਿਕਾਊ ਆ। ਕੋਈ 2 ਸਾਲ, ਕੋਈ ਸਵਾ ਕੁ 2 ਸਾਲ ਦੀ ਉਮਰ ਆ ਵੱਛੀ ਦੀ। ਤੇ ਥੋੜਾ ਜਿਹਾ ਇੱਕ ਵਾਰੀ ਮੈਂ ਤੁਹਾਨੂੰ ਲਾਗੋਂ ਥਣ ਥੁਣ ਦਿਖਾ ਦਿੰਦਾ, ਹਜੇ ਸਮਾਂ ਪਿਆ ਇਹਦਾ ਸੂਣ ਦਾ, ਠੀਕ ਆ ਜੀ। ਆਹ ਵੇਖੋ, ਸੋ ਝੋਲੀ ਝਾਲੀ ਸੋਹਣੀ ਦੋਸਤੋ ਤਿਆਰ ਕਰੂਗੀ। ਅਜੇ ਸਮਾਂ ਤਕਰੀਬਨ ਅੰਮ੍ਰਿਤ ਲੈ ਜੂ 15-20 ਦਿਨ।
ਹਾਂ, 20 ਦਿਨ ਵੀਰੇ ਬਾਕੀ ਹੈ ਜੀ।
20 ਦਿਨ ਬਾਕੀ ਆ।
ਹਾਂਜੀ ਹਾਂਜੀ, ਪਲੀ ਚੰਗੀ ਆ, ਚਲੋ 2-4 ਦਿਨ ਉੱਤੇ ਵੀ ਖੜ ਸਕਦੀ ਆ।
ਆ ਬਿਲਕੁਲ।
ਹਾਂਜੀ।
ਲਓ ਦੋਸਤੋ, ਪਲੀ ਸਭੀ ਚੰਗੀ ਆ, 2-4 ਦਿਨ ਉੱਪਰ ਲੈ ਜਾਊਗੀ, ਠੀਕ ਆ।
ਬੱਚਾ ਤਿਆਰ ਕਰਨਾ ਹੋਵੇ ਤੇ ਤੁਹਾਨੂੰ ਪਤਾ ਕਿੰਨਾ ਖਰਚਾ ਆ ਜਾਂਦਾ ਵਾ, ਹਨਾ।
ਹਾਂ, ਬਾਕੀ ਬਹੁਤ ਨਸਲ ਲੱਭਦੀ ਬਹੁਤ ਘੱਟ ਆ, ਠੀਕ ਆ।
ਹਾਂਜੀ ਹਾਂਜੀ।
ਵੈਸੇ ਚਲੋ ਸਾਹੀਵਾਲ ਚਾਹੇ ਆਪਾਂ ਜਰਸੀ ਵਹਿੜਾਂ ਦੀ ਗੱਲ ਕਰ ਲਈਏ, ਰਾਠੀਆਂ ਦੀ ਗੱਲ ਕਰ ਲਈਏ, ਨਾਰਮਲ ਆਪਾਂ ਵੇਖਦੇ ਆ, ਪਰ ਗਿਰ ਬਰੀਡ ਦੇ ਵਿੱਚ ਦੋਸਤੋ ਵੱਛੀਆਂ ਵੈਸੇ ਵੀ ਬਹੁਤ ਆਪਾਂ ਨੂੰ ਘੱਟ ਜਿਹੜੀਆਂ ਤੇ ਆਉਂਦੀਆਂ ਨੇ, ਠੀਕ ਆ। ਤੇ ਸ਼ੌਂਕ ਕਾਫੀ ਵੀਰਾਂ ਦਾ ਹੁੰਦਾ ਵੀ ਗਿਰ ਨਸਲ ਦੇ ਵਿੱਚ ਐਨੀਮਲ ਖਰੀਦਣ ਦਾ। ਬਾਕੀ ਵੱਛੀ ਦਾ ਥਣ ਥੁਣ ਤੁਸੀਂ ਵੇਖੋ ਕਰਮਾਂ ਵਾਲੀ, ਠੀਕ ਆ। ਬਿਲਕੁਲ ਸੂਣ ਤੋਂ ਬਾਅਦ ਦੀ ਗੱਲ ਕਰ ਲਈਏ ਤਾਂ ਬਹੁਤ ਸੋਹਣਾ ਥਣ ਕੱਢ ਆਊਗੀ। ਤੇ ਬਾਕੀ ਲੇਵਾ ਲੂਆ ਲੇਪਟੀ ਲੂਪਟੀ ਸੋਹਣੀ ਤਿਆਰ ਕਰੂਗੀ। ਥੋੜਾ ਨਾਰਮਲ ਦਰਮਿਆਨਾ ਜਿਹਾ ਲਾਉਣਾ ਸ਼ੁਰੂ ਕਰਤਾ ਅਮਰਤ ਅਗਾੜ ਤੋਂ।
ਹਾਂਜੀ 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 ਵੀਰ ਜੀ। ਵੀਰੇ ਚੌਂ ਦਿਨਾਂ ਦਿਨ ਬਣਨਾ ਹੁਣ ਤੇ ਨੇ, 20 ਦਿਨਾਂ 'ਚ ਪੂਰੀ ਬਣ ਜਾਣਾ ਐ ਪੂਰੀ ਵੱਡੀ ਪੂਰੀ ਚਾਰੂ ਵੀਰ ਜੀ, ਕੋਈ ਪਰਵਾਹ ਹੀ ਨਹੀਂ ਕਰਮਾਂ ਵਾਲੀ ਨੂੰ।
ਬਿਲਕੁਲ। ਬਾਕੀ ਹੈ ਚਾਰੂ ਚੂਰੂ ਆ ਪੂਰੀ ਕਰਮਾਂ ਵਾਲੀ, ਹੈ ਨਾ। ਲਓ ਵੀ ਭਰਾਵੋ, ਬਹੁਤ ਪਿਆਰੀ ਵੱਛੀ ਹੈ ਦੋਸਤੋ। ਬਾਕੀ ਮੇਰਾ ਵੀਰ ਇੱਥੇ ਆਣ ਕੇ ਤੁਸੀਂ ਵੇਖੋਗੇ ਤੇ ਫੇਰ ਸਵਾਦ ਆਊਗਾ।
ਹਾਂਜੀ
ਰੰਗ ਲਾਲ, ਬਿਲਕੁਲ ਜਿਵੇਂ ਆਪਾਂ ਕਹਿ ਦਈਏ ਨਾ ਵੀ ਦੇਸੀ ਗੁੜ ਵਰਗਾ, ਬਿਲਕੁਲ ਗੁੜ ਵਰਗਾ ਰੰਗ ਆ ਕਰਮਾਂ ਵਾਲੀ ਦਾ।
ਹਾਂਜੀ।
ਬਹੁਤ ਪਿਆਰੀ ਵੱਛੀ ਆ, ਬਿਲਕੁਲ ਸਿਦਕ ਵਾਲੀ ਆ, ਠੰਡੀ ਧੀਰੀ। ਤੇ ਬਾਕੀ ਜਿੰਨੀ ਸਿਫਤ ਸਲਾਹੁਤ ਕਰ ਲਓ ਉਨੀ ਥੋੜੀ ਆ। ਬਹੁਤ ਪਿਆਰਾ ਫੇਸ। ਤੇ ਆਹ ਜਿਹੜੀ ਵੱਛੀ ਵੀਰ ਅੰਮ੍ਰਿਤ ਕੋਲੇ ਵਿਕਾਊ ਆ। ਤੇ ਅੰਮ੍ਰਿਤ ਦਾ ਮੁੱਲ ਵੀਰੇ ਕੀ ਕਰਤਾ, ਦਵਾਂਗੇ ਕਿੰਨੇ ਦੀ?
ਵੀਰੇ ਮਤਲਬ ਵੱਛੀ ਜੇ ਤਿਆਰ ਕਰੀਏ ਤੁਹਾਨੂੰ ਪਤਾ 50-55 ਹਜ਼ਾਰ ਚ ਬੱਚਾ ਤਿਆਰ ਹੁੰਦਾ, ਆਪਾਂ ਓਨਾ ਹੀ ਮੁੱਲ ਕਰ ਦੇਣਾ ਇਹਦਾ।
ਹਾਂਜੀ।
ਮੁੱਲ ਇਹਦਾ ਕਰ ਲਈਏ 60 ਕਰ ਲਈਏ, 55 ਕਰ ਲਈਏ, 52,000 ਦੀ ਜੈਸ ਨੂੰ ਹੋਈ ਆ।
52 ਦੀ, ਠੀਕ ਆ।
ਹਾਂਜੀ ਹਾਂਜੀ।
ਲਓ ਦੋਸਤੋ, 52,000 ਦੀ ਵੀਰ ਅੰਮ੍ਰਿਤਾਂ ਦਾ ਵੀ ਇਹ ਦਵਾਂਗੇ ਆਪਾਂ, ਠੀਕ ਆ ਜੀ।
ਆ ਵੇਖੋ ਧੀਰੀ ਧੂਰੀ ਬੜੀ, ਇੰਨੀਆਂ ਹੀ ਲੜਾਂ ਹੋਰ ਕਰਨੀਆਂ ਨੇ ਵੱਛੀ ਨੇ, ਐਨ ਇਹੋ ਜਿਹੀ ਸ਼ੂਕਰ ਨਹੀਂ ਹੈਗੀ। ਆ ਵੇਖੋ।
ਆਹ ਦੇਖੋ ਜੀ, ਹੋ ਗਈ ਪਈ ਕਮਾਲ, ਸੀਲ ਸਲਾਗਾ।
ਹਾਂਜੀ ਹਾਂਜੀ
ਤੇ ਬਾਕੀ ਪੂਰੀ ਗੁੰਦੀ ਪਈ ਆ ਵੱਛੀ, ਠੀਕ ਆ ਜੀ।
ਹਾਂਜੀ ਹਾਂਜੀ।
ਪਿੰਡੇ ਪੁੰਡੇ ਵੀ ਬੜੀ ਗੁੰਦੀ ਆ ਤੇ ਰਾਜੀ ਆ ਜਿੰਨੀ ਵੀ ਆ, ਠੀਕ ਆ। ਇੱਧਰ ਸੈਕਿੰਡ ਨੰਬਰ ਤੇ ਅੰਮ੍ਰਿਤ ਆਪਣੇ ਕੋਲ ਜਿਹੜੀ ਆਹ ਵੈੜ ਖੜੀ ਆ, ਇਹਦੀ ਕੀ ਹਿਸਟਰੀ ਆ ਵੀਰ?
ਵੀਰੇ ਤੀਜਾ ਸੂਆ ਸੂਣੀ ਆ।
ਤੀਜਾ ਸੂਆ, ਤੇ ਦਿਨ ਕਿੰਨੇ ਕੁ ਲੈ ਜੂਏ?
ਹਾਂਜੀ ਹਾਂਜੀ। ਵੀਰੇ ਇਹਦੇ 25 ਤਰੀਕ ਨੂੰ ਦਿਨ ਪੂਰੇ ਆ।
ਲਓ ਦੋਸਤੋ, 25 ਕੁ ਦਿਨ ਦਾ ਸਮਾਂ ਹਜੇ ਬਾਕੀ ਆ ਇਸ ਵੈੜ ਦਾ ਸੂਣ ਦੇ ਵਿੱਚ। ਤੇ ਬਾਕੀ ਕ੍ਰੋਸ ਆਂਗਾ, ਠੀਕ ਆ ਜੀ।
25 ਤਰੀਕ ਨੂੰ ਆ ਦਿਨ ਪੂਰੇ ਆ, ਮਤਲਬ ਅੱਜ 18 ਹੋ ਗਈ ਆ।
ਆ
ਹਾਂ, ਆ 7 ਕੁ ਦਿਨ ਲਊਗੀ ਤੇ ਉੱਤੇ ਦਿਨ ਲੈ ਜੇ ਜਿਹੜੇ 2-4 ਦਿਨ। ਪਲੀ ਪੁਲੀ ਚੰਗੀ ਇਹ ਵੀ, ਠੰਡੀ ਧੀਰੀ ਪੂਰੀ ਇਹ ਵੀ। ਆ ਵੇਖੋ ਹੈਗੀਆਂ ਮਤਲਬ ਠੰਡੀਆਂ ਬਰਫ ਵਰਗੀਆਂ ਦੋਵੇਂ।
ਆਹ ਦੇਖੋ ਜੀ, ਆਹ ਦੇਖੋ, ਆ ਬਿਲਕੁਲ ਬਿਲਕੁਲ। ਲਓ ਦੋਸਤੋ, ਬਿਲਕੁਲ ਬਰਫੀ ਆ ਕਰਮਾਂ ਵਾਲੀਆਂ, ਠੀਕ ਆ ਜੀ।
ਹਾਂਜੀ।
ਠੰਡੀਆਂ ਧੀਰੀਆਂ ਨੇ, ਸੀਲ ਸਾਊ ਆ।
ਆ ਵੇਖੋ ਝੋਲੀ ਕਿੰਨੀ ਵੈੜ।
ਤੇ ਲੜ ਲੁੜ ਹਵਾਨੇ ਚੱਡੇ ਤੇ ਤੁਸੀਂ ਦੇਖੋ, ਬਹੁਤ ਵਧੀਆ ਲੰਬਾ ਥਣ, ਹੱਥੀ ਮੁੱਠੀ ਵਾਲਾ।
ਹਾਂਜੀ, ਥਾਣ ਥੁਣ। ਹਾਂਜੀ ਹਾਂਜੀ
8 ਤੋਂ 10 ਦਿਨ ਆਰਾਮ ਨਾਲ ਲੈਂਦੀ ਹੈ ਜੇ, ਠੀਕ ਆ ਜੀ।
ਹਾਂਜੀ
ਤਾਂ ਥੱਬਿਆਂ ਦਾ ਲੇਵਾ ਕਰਮਾਂ ਵਾਲੀ ਵੀ ਤਿਆਰ ਕਰੂਗੀ ਜੇ। ਲੜ ਲੁੜ ਤੁਸੀਂ ਵੇਖ ਕੇ ਅੰਦਾਜ਼ਾ ਲਾ ਲਿਓ ਵੀ ਅਗਾੜ ਤੋਂ ਲੈ ਕੇ ਦੋਸਤੋ ਬਿਲਕੁਲ ਪਿੱਛੇ ਨੂੰ ਬਣ ਕੇ ਤਿਆਰ ਹੋਊਗੀ।
ਹਾਂਜੀ।
ਆਹ ਜਿਹੜਾ ਥਣ ਤੁਹਾਨੂੰ ਇੱਕ ਲਾਗਿਓਂ ਦਿਖਾ ਦਈਏ ਆਪਾਂ।
ਸੂਆ ਤੀਜਾ ਕਿ ਦੱਸਿਆ ਅੰਮ੍ਰਿਤ?
ਹਾਂਜੀ, ਤੀਜੇ ਸੂਣਾ ਵੀਰੇ।
ਤੀਜੇ ਸੂਏ ਆ।
ਹਾਂਜੀ।
ਠੀਕ ਹੈ ਜੀ। ਲਓ ਜੀ, ਇਹ ਤੀਜਾ ਸੂਆ, ਠੀਕ ਹੈ ਜੀ, ਤੀਜਾ ਸੂਆ ਇਸ ਵੈੜ ਨੇ ਸੂਣਾ। ਤੇ ਇਹਦਾ ਅੰਮ੍ਰਿਤ ਅੱਜ ਮੁੱਲ ਕੀ ਕਰਦਾ, ਕਿੰਨੇ ਦੀ ਦੇ ਦਾਂਗੇ?
ਵੀਰੇ ਜੇ ਤੇ ਵੈੜ ਤਿਆਰ ਕਰਕੇ ਵੇਚੀਏ, ਭਾਵੇਂ 70 ਦੀ ਵੇਚ ਲਈਏ, 65 ਦੀ, ਮੁੱਲ 60,000, 55,000 ਚ ਮਾਣ ਤਾਨ ਕਰ ਦਾਂਗੇ।
ਹਾਂ। 55 ਚੋਂ।
52,000 ਦੀ ਵੀ ਜੈਸ ਨੂੰ ਹੀ।
ਵੀ 52 ਦੀ ਜਾਵੇਗੀ।
ਹਾਂਜੀ ਹਾਂਜੀ ਹਾਂਜੀ। ਕੋਈ ਵੀਰ ਭਰਾ ਫੋਨ ਲਾਵੇ, ਕੋਈ ਨਹੀਂ, ਜੋੜੀ ਚੋਂ ਲੈਸ ਕਰਾਂਗੇ ਹੋਰ ਆਪਾਂ।
ਠੀਕ ਆ।
ਹਾਂਜੀ।
ਲਓ ਵੀ ਭਰਾਵੋ, ਕੋਈ ਵੀਰ ਜੋੜੀ ਪਾ ਲੈਂਦਾ, ਠੀਕ ਆ ਜੀ, ਉਹਦੇ ਚ ਵੀ ਮਾਣ ਤਾਨ ਹੋਊਗਾ। ਤੇ ਬਾਕੀ ਵੱਛੀਆਂ ਬਹੁਤ ਖੂਬਸੂਰਤ ਆ। ਆਹ ਵੱਛੀ ਤੁਹਾਨੂੰ ਦਿਖਾਈ ਹੈ, ਬਾ ਕਮਾਲ ਵੱਛੀ ਆ, ਬਹੁਤ ਵਾਧੇ ਦੀ ਆ ਆਉਣ ਵਾਲੇ ਸਮੇਂ ਦੇ ਵਿੱਚ ਦੂਜੇ ਤੀਜੇ ਸੂਏ ਜਾ ਕੇ ਕਰਮਾਂ ਵਾਲੀ ਇਹਨੇ ਕਮਾਲ ਕਰਨੀ ਆ, ਠੀਕ ਆ।
ਹਾਂਜੀ ਹਾਂਜੀ। ਵੱਡੀ ਵੈੜ ਬਹਾਨਾ ਪੂਰੀ ਵੀਰ ਜੀ।
ਹਾਂ ਬਿਲਕੁਲ। ਤੇ
ਇਹੋ ਜਿਹੀਆਂ ਨਸਲਾਂ ਤੁਹਾਨੂੰ ਪਤਾ ਇਹ ਦੁੱਧ ਦੇਣਾ ਇਹਨਾਂ ਨੇ ਚਿੱਟਾ ਮੱਝਾਂ ਵਰਗਾ ਦੋ ਨੇ।
ਆਹਾ,
ਇਹ ਨਹੀਂ ਕਿ ਫੈਟ ਆਊ ਇਹਨਾਂ ਦੀ 5 0 4 0 ਲਾਗੇ ਬੰਨੇ ਸੱਜਣਾ ਨੇ।
ਬਾਕੀ ਇਹਨਾਂ ਦੇ ਸ਼ੌਂਕੀ ਭਰਾ ਨੇ ਖਰੀਦਣੀ ਅੰਮ੍ਰਿਤ, ਜਿਹੜਾ ਵੀਰ ਨੂੰ ਸ਼ੌਂਕ ਆ, ਜਿਹਨੂੰ ਪਰਖ ਆ ਚੀਜ਼ ਦੀ, ਕਿਉਂਕਿ ਜਿਹੜਾ ਬਰੀਡ ਤਿਆਰ ਕਰਨੀ ਹੈ ਜਿਹਨੇ, ਉਹਨੇ ਦੋਸਤੋ ਇਹਨੂੰ ਹੱਥ ਪਾਉਣਾ, ਠੀਕ ਆ ਜੀ।
ਹਾਂਜੀ ਹਾਂਜੀ, ਜਿਹਨੂੰ ਬਰੀਡ ਦਾ, ਹਾਂਜੀ, ਜਿਹਨੇ ਬਰੀਡ ਤਿਆਰ ਕਰਨੀ ਗਾੜੀ।
ਕਈਆਂ ਵੀਰਾਂ ਨੂੰ ਤਾਂ ਲੱਗਣਾ ਵੀ ਯਾਰ ਪਹਿਲਾਂ ਨੇ ਚਲੋ ਪਤਾ ਨਹੀਂਗਾ ਕਿੰਨਾ ਕੁ ਦੁੱਧ ਚਵਾਉਣਾ, ਬਾਕੀ ਹੈ ਠੰਡੀ ਧੀਰੀ ਆ।
ਹਾਂਜੀ
ਤੇ ਨਸਲ ਬਰੀਡ ਤੁਸੀਂ ਵੇਖੋ, ਬਹੁਤ ਖੂਬਸੂਰਤ ਗਿਰ ਬਰੀਡ ਦੇ ਵਿੱਚ ਇਹ ਵੱਛੀ ਆ, ਦੋ ਦੰਦ ਆ, ਠੀਕ ਆ ਜੀ। ਦੋ ਦੇ ਅਜੇ ਦੰਦ ਬਰਾਬਰ ਨਹੀਂ ਕੀਤੇ, ਚੌਕ ਛੇਕ ਕੰਨੀਆਂ ਤਾਂ ਦੂਰ ਦੀ ਗੱਲ ਆ, ਦੋ ਦੋ ਦੰਦ ਆ, ਠੀਕ ਆ। ਤੇ ਬਹੁਤ ਪਿਆਰੀ ਵੱਛੀ।
ਹਾਂਜੀ। ਵੀਰੇ ਇਹਨੇ ਦੂਜਾ ਸੂਆ ਛੇਕ ਦੀਆਂ ਤੋੜ ਕੇ ਸੂ ਪੂਗੀ ਕਰਮਾਂ ਵਾਲੀ।
ਹਾਂ ਲਓ ਵੀ ਭਰਾਵੋ, ਠੀਕ ਆ, ਇਹ ਦੋ ਵਹਿੜਾਂ ਕਿਸਾਨ ਵੀਰੋ ਅੱਜ ਅੰਮ੍ਰਿਤ ਵੀਰ ਦੇ ਇਸ ਕਿੱਲੇ ਤੇ ਵਿਕਾਊ ਆ। ਵੱਛੀ ਬਹੁਤ ਪਿਆਰੀ ਆ, ਜਿਹੜੀ ਸੈਕਿੰਡ ਨੰਬਰ ਤੇ ਤੁਹਾਨੂੰ ਆਹ ਵਹਿੜ ਦਿਖਾਈ ਆ, ਇਹ ਵੀ ਬਹੁਤ ਖੂਬਸੂਰਤ ਆ, ਦੇਣ ਹੀ ਦੇਣ ਆ ਜਿਹੜੀ ਹਜੇ 8-10 ਲੈਂਦੀ ਆ।
ਹਾਂਜੀ ਹਾਂਜੀ, ਪੂਰੀ ਵੱਡੀ ਵੈੜ ਹੈ।
ਵਜਨ ਬੱਟਾ ਪੂਰਾ, ਵੱਡੀ ਆ, ਵਜਨ ਲੋਡ ਪੂਰਾ।
ਹਾਂਜੀ
ਤੇ ਪੁੱਠੇ ਪੱਠ ਦੀ ਤੁਸੀਂ ਚੌੜਾਈ ਵੇਖ ਸਕਦੇ, ਪੂਰਾ 2 ਗਿੱਠਾਂ ਦਾ ਚੌੜਾ ਪੁੱਠਾ। ਆਹ ਫੇਸ ਕੁਆਲਿਟੀ ਆ, ਠੀਕ ਆ ਜੀ, ਠੀਕ ਹੈ। ਸੋ ਕ੍ਰੋਸ ਜੇ ਅੰਗ ਨੇ ਤੇ ਕੋਈ ਡਰਨ ਡੁੱਕਣ ਵਾਲੀਆਂ ਨਹੀਂ ਆ, ਬਾਕੀ ਨਾ ਕੋਈ ਮਾਰਨ ਮਰਾਉਣ ਵਾਲੀਆਂ ਨੇ, ਬਿਲਕੁਲ ਠੰਡੀਆਂ ਧੀਰੀਆਂ ਨੇ। ਤੇ ਅੰਮ੍ਰਿਤ ਇਹ ਤਾਂ ਹੋ ਗਈਆਂ ਦੋ ਵਹਿੜਾਂ ਆਪਣੇ ਕੋਲ, ਤੇ ਨੰਬਰ ਇੱਕ ਕਰਦੇ ਵੀਰ ਸਾਂਝੇ।
ਹਾਂਜੀ ਹਾਂਜੀ। ਨੰਬਰ ਵੀਰੇ ਆਪਣਾ 81464 50629, 8728024629, ਦੋ ਤੇ WhatsApp ਕਰਦਾ।
ਠੀਕ ਹੈ ਵੀਰੇ।
ਹਾਂਜੀ ਹਾਂਜੀ, ਐਨ ਤਸੱਲੀ ਕਰੇ ਕੋਈ ਵੀਰ, ਵੀਡੀਓ ਵੇਖ ਕੇ ਫਿਰ ਸੌਦਾ ਕਰੇ ਕੋਈ ਭਰਾ।
ਆ ਬਿਲਕੁਲ ਜੀ, ਬਿਲਕੁਲ।
ਹਾਂਜੀ, ਕੋਈ ਵੀਰ ਭਰਾ ਇੱਥੇ ਆ ਕੇ ਤਸੱਲੀ ਕਰਕੇ ਸੌਦਾ ਕਰ ਸਕਦਾ। ਹਾਂਜੀ, ਕੋਈ ਕਾਹਲੀ ਨਹੀਂ ਇਸ ਕੰਮ 'ਚ, ਕੋਈ ਨਹੀਂ, ਤਿਆਰ ਹੋਈਆਂ ਦਾ ਮੁੱਲ ਵੱਖਰਾ ਹੋਊ।
ਬਿਲਕੁਲ।
ਹਾਂਜੀ,
ਲਓ ਦੋਸਤੋ, ਵੱਛੀਆਂ ਚੰਗੀਆਂ ਨੇ, ਠੀਕ ਆ ਜੀ। ਵੱਛੀ ਉਹ ਵੀ ਚੰਗੀ ਆ ਗਿਰ ਬਰੀਡ ਦੇ ਵਿੱਚ, ਇਹ ਕ੍ਰੋਸ ਜਰਸੀ ਦੇ ਵਿੱਚ ਆਪਾਂ ਤੁਹਾਨੂੰ ਦਿਖਾਤੀ ਆ, ਜਰਸੀ ਤੇ ਸਾਹੀਵਾਲ ਦਾ ਕੋਈ ਕ੍ਰੋਸ ਮੰਨ ਲਿਓ, ਠੀਕ ਆ ਜੀ।
ਠੰਡੀ ਧੀਰੀ ਬੜੀ ਵੀਰ, ਝੋਲੀ ਝੋਲੀ ਵੇਖੋ ਗਾਂ ਨੂੰ ਗੱਡੀ ਚੰਗੀ ਲੱਗੀ, ਤੀਜਾ ਸੂਆ ਸੂਣੀ ਆ।
ਹਾਂ ਲਓ ਜੀ, ਆ ਝੋਲਾ ਝਾਲਾ ਬਹੁਤ ਆ, ਇਹ ਭਰਨਾ ਹਜੇ ਕਰਮਾਂ ਵਾਲੀ ਨੇ 8-10 ਦਿਨਾਂ ਦੇ ਵਿੱਚ ਕਰੂਗੀ ਤਿਆਰੀ।
ਹਾਂ ਬਾਹਰੋਂ। ਹਾਂਜੀ ਹਾਂਜੀ ਵੀਰ, ਜੇ ਤਿਆਰ ਹੁੰਦੀ ਤੇ ਵੱਛੀ 70,000 ਰੁਪਏ ਦੀ, ਚਲੋ ਆਪਾਂ ਲਈ ਰੋਕਣਾ ਲਈ ਤੇ ਰੋਕਣਾ ਦੇਣ ਦੇ।
ਆ ਨਹੀਂ ਨਹੀਂ, ਚਲੋ ਇਸੇ ਤਰ੍ਹਾਂ ਹੀ ਆ, ਕੋਈ ਘਰੇ ਵੀ ਰੱਖਣ ਵਾਲਾ ਕਿਉਂ ਸਾਂਭ ਸੂੰਭ ਲਊਗਾ।
ਵੇਚਣ ਵਾਲਾ ਵੀਰ ਕੋਈ ਸਾਂਭ ਕੇ ਲੈ ਜੇ, ਸਾਂਭ ਸੰਭ ਕੇ 65,000 ਦੀ ਵੱਛੀ ਜਿਹੜਾ ਮਰਜ਼ੀ ਵੀਰ ਭਰਾ ਵੇਚ।
ਹਾਂ ਠੀਕ ਆ ਜੀ।
ਜਿੰਨੀ ਭਲੀ ਪਲੋਸੀ ਆ, ਦੁੱਧ ਵੀ ਚਲੋ ਜ਼ਿਆਦਾ ਨਹੀਂ, 15-16 ਕਿਲੋ ਤੇ ਦੇ ਦੂਗੀ।
ਹਾਂ
ਗਾੜੀ ਦੁੱਧ ਪਾਏ ਦਾ ਵੀਰ ਗਰੰਟੀ, ਤੁਹਾਨੂੰ ਪਤਾ ਇਹਦੇ ਸਾਹ ਵਾਲੀਆਂ ਚੀਜ਼ਾਂ।
ਸਹੀ ਹੈ ਵੀਰੇ।
ਹਾਂਜੀ।
ਲਓ ਵੀ ਫਿਲਹਾਲ ਦੋਸਤੋ ਦੋ ਨਗ ਨੇ, ਠੀਕ ਆ ਜੀ, ਦੋ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਗਈ ਆ। ਆਓ ਵਿਜ਼ਿਟ ਕਰੋ, ਆਪਣੀ ਟਿੱਪ ਕੇ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।